ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਮੰਗੇ ਨਾਲ ਆ ਚੁੱਕੇ ਆ। ਅੱਜ ਵੀ ਬਾਈਆਂ ਕੋਲ ਅੱਠ ਦਸ ਲੱਖ ਝੋਟੀਆਂ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ ਮਿਲਕ ਰਿਕਾਰਡ ਆ।
ਰਹਿਣ ਦੋ ਇਹ, ਰਹਿਣ ਦੇ ਅਮਨ, ਉਹ ਝੋਟੀ ਕੱਢ ਲਵਾ।
ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਕਰ ਦਿਓ, ਨਾਲੇ ਵੀਡੀਓ ਬਾਤ ਤੁਸੀਂ ਕਰਦਾ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ ਜੀ, ਚੜ੍ਹਦੀ ਕਲਾ।
ਚਲੋ ਮੇਰਾ ਮੇਰਾ ਵਾਹਵਾ ਟਾਈਮ ਹੋ ਗਿਆ, ਮੈਂ ਡੇਅਰੀ ਨੂੰ ਮਾਲ ਲੈ ਕੇ ਜਾਂਦੇ ਉਹਨਾਂ ਨੇ।
ਹਾਂਜੀ ਹਾਂਜੀ, ਮਿਹਰਾਂ ਬੜੀਆਂ ਨੇ ਮਾਲਕ। ਗੱਲ ਦਾ ਕੀ ਹੈ, ਮਾਲ ਜਾਂਦਾ ਡੇਰੀਆਂ ਡੂਰੀਆਂ ਥੋੜਾ ਤੇ ਫਿਰ ਇੱਕ ਆਧਾਰ ਦਾ।
ਹਾਂਜੀ ਹਾਂਜੀ, ਤਾਂ ਇਹਨਾਂ ਦਿਨਾਂ ਹੁੰਦਾ ਹੀ ਆ।
ਹਾਂ, ਤੇ ਇੱਕ ਗੱਲ ਹੁਣ ਵੀ ਤੁਹਾਡੇ ਸਾਹਮਣੇ ਵਹਿੜ ਵੱਡੀ ਚੌ ਪੰਜੀ ਕਿਲੋ ਦੁੱਧ ਦੀ ਉਹ ਦੇਤੀ, ਇੱਕ ਮੱਝ ਦੇਤੀ, ਫਿਰ ਤੋਕੜ ਗੱਭਣ ਸੀ, ਉਹ ਮਹਿਤੇ ਦੇ ਬੰਦੇ ਡੇਅਰੀ ਵਾਲੇ ਪਿੰਡ ਆ ਨਾਲ ਹੀ, ਉਹ ਉੱਥੋਂ ਦੇ ਲੈ ਗਏ ਇੱਕ ਮੱਝ।
ਹੂੰ ਅੱਛਾ, ਠੀਕ ਆ,
ਤੇ ਫਿਰ ਮੱਝਾਂ ਨੂੰ ਹੋਰ ਹੀ ਆਪਣੇ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ ਆਉਂਦੀਆਂ, ਬੰਦੇ ਗਏ ਲੱਦਣ। ਮੱਝਾਂ ਉੱਧਰ ਵੀ ਹੈਗੀਆਂ ਦੋ, ਪਰ ਆਈਆਂ ਹੁਣੇ, ਉਹ ਠਹਿਰ ਕੇ ਪਾਵਾਂਗੇ ਦਿਹਾੜੀ ਦਾ।
ਠੀਕ ਆ, ਬਿ- ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂ, ਤੇ ਗੱਲ ਆ ਤੇ ਮੈਂ ਕਿਹਾ ਚਲੋ ਪਾਈਏ ਆਪਾਂ ਹਾਜ਼ਰੀ ਲਵਾਈਏ, ਮੈਂ
ਝੋਟੀ
ਹਾਂ ਨਹੀਂ ਬਿਲਕੁਲ ਜੀ, ਬਿਲਕੁਲ।
ਕਿਹਾ। ਹਾਂ ਹਾਂ,
ਅੱਜ ਕਿੰਨੇ ਆ ਬਾਈ ਜੀ?
ਝੋਟੀ ਬੜੀ ਚੰਗੀ ਸਵੇਰੇ ਲੈ ਕੇ।
ਆਪਾਂ ਮੱਝਾਂ ਦੇ ਦੋ ਤੇ ਚਾਰ ਛੇ ਡੰਗਰ ਪਾਵਾਂਗੇ ਆਪਾਂ।
ਚਲੋ ਠੀਕ ਆ।
ਹਾਂ, ਇਹਦੇ ਵਿੱਚ ਤੋਕੜਾਂ ਵੀ ਹੈਗੀਆਂ ਵਾ ਤੇ ਝੁੱਟੀ ਵੀ ਹੈਗੀ ਤੇ ਸੱਜਣਾ ਵੀ ਹੈਗੀਆਂ, ਹਨਾ।
ਹਾਂਜੀ, ਸੱਜਣਾ ਹੈਗੇ ਆ। ਦੱਸੋ ਬਾਈ ਜੀ।
ਇਹ ਮੱਝ ਸੂਣ ਵਾਲੀ ਹੈ ਜੀ, ਇਹਨੂੰ ਲਾਵੇ ਕੋਈ ਚੌਥਾ ਤੇ ਇਹਨੂੰ ਲਾਵੇ ਕੋਈ ਪੰਜਵਾਂ ਵੀਰ ਮੇਰਾ।
ਹਾਂਜੀ, ਅੱਛਾ ਜੀ। ਹਾਂਜੀ ਹਾਂਜੀ,
ਦੰਦਾਂ ਦੀ ਕੋਈ ਡਿੱਕਾ ਨਾ ਹੋਊਗਾ, ਕੋਈ ਹਿਲਦਾ ਨਾ ਹੋਊਗਾ, ਤੇ ਥਣ ਚੱਡਾ ਆਪ ਹੀ ਵੇਖੀ ਵੀ ਕਿੱਦਾਂ ਦਾ ਲੱਗਾ ਆ।
ਠੀਕ ਆ। ਹਾਂ ਬਸ ਦੁੱਧ ਕਿੰਨਾ ਕਰਨਾ।
ਹਾਂ, ਦੁੱਧ ਤਾਂ ਉਹ ਬੰਦੇ ਦੇ ਬਾਰਾਂ ਕਿਲੋ ਦੇ ਦੀ ਜੀ, ਮੈਨੂੰ ਨਹੀਂ ਜੇ ਪਤਾ ਬਾਰਾਂ ਦਿਨਾਂ ਕਿ ਤੇਰਾਂ ਦਿਨਾਂ ਕਿ ਦਸ ਦਿਨਾਂ।
ਲਓ ਜੀ, ਬਿਲ ਆਹ ਦੀ ਸਮਝਣਾ ਲੈ ਕੇ ਜਾਓ ਨਹੀਂ ਜੀ।
ਪਰ ਥਣ ਭਾਂਡਾ ਵੇਖਿਓ ਮੈਂ ਇੱਧਰ ਬਲਾ ਦੇ ਸੁੰਦੀ ਨਹੀਂ ਬਲਾ ਦਾ ਕਈਆਂ ਵਾਲੇ ਥੋੜਾ।
ਨਹੀਂ, ਵਾ- ਵਾਕਈ ਗੱਲ ਸਹੀ ਹੈ ਬਾਈ ਜੀ। ਆ ਕਰੋ,
ਸੂਪੀ ਤੇ ਮੈਂ ਸੂਪੀ ਤੇ ਮੈਂ ਨੇ ਜਵਾਨ ਮਰ
ਆ ਜਾਓ ਪੱਕੀ ਜੀ, ਆ ਜਾਓ, ਆ ਜਾਓ। ਵੇਖੋ ਕਰਾ ਬਾਈ ਜੀ, ਨਾੜ ਹੀ ਪੱਕੀ ਦੀ ਬਾਂਹ ਵਰਗੀ ਆ, ਦੁੱਧ ਦੀ ਨਾੜ ਹੀ ਪੱਕੀ ਦੀ ਬਾਂਹ ਵਰਗੀ ਆ।
ਹਾਂਜੀ, ਉਹਦੀ ਨਾਲ ਆ ਤੇ ਕੁੜੀ ਨੇ ਪੈਪਾਂ ਜਿਹਦਾ ਆਪ ਲਵਾਈਆਂ ਨਹੀਂ ਇਹਨੇ।
ਹਾਂ
ਕਰ ਲਾ ਕਰ ਲਾ ਕਰ ਲਾ।
ਦੋ ਕਰ ਲਓ, ਕੋਈ ਨਹੀਂ ਕੁਛ।
ਮੈਂ ਕਿ ਕਰਦਾ ਫੋਨ ਮੈਂ ਕੰਮ ਕਰੇ ਲੱਗਾ।
ਚਲੋ ਜੀ, ਕਰੋ ਜੀ, ਬਸ ਠੀਕ ਆ।
ਪੈਪਾਂ ਦੇ ਸੰਦੀਪ ਜੀ ਪੰਜਾਹ ਕਿਲੋ ਵਾਲੀ ਕਾਈਆਂ ਆਈਆਂ ਲੱਗੀ।
ਬਲਾ ਹੈ ਹੀ ਆ ਜੀ।
ਪਰ ਵੈਸੇ ਬੰਦੇ ਆਪਣੇ ਸੱਜਣ ਕੋ ਕੇਕ ਪਾਈ ਆ, ਦੁੱਧ ਦਾ ਬਾਰਾਂ ਕਿਲੋ ਚੋਂਦੇ ਰਹੇ ਥੱਲਿਓ, ਤੇ ਬਾਕੀ ਜਿੱਦਾਂ ਦਾ ਪਾਲੂ ਉਦਾਂ ਦਾ ਚੋਲੂ ਸੰਦੀਪ ਜੀ।
ਹਾਂਜੀ, ਅੱਛਾ, ਨਹੀਂ ਹੋਊਗਾ। ਆ ਬਿ- ਬਿਲਕੁਲ ਭਾਜੀ, ਬਿਲਕੁਲ।
ਹਾਂ ਹਾਂ,
ਹਾਂਜੀ।
ਵੇਖ ਲਾ, ਮੈਂ ਚੱਡੇ ਚੁੱਡੇ ਵਾਲਿਆਂ ਨੂੰ ਪਝੱਤਰ ਹਜ਼ਾਰ ਦੀ ਆ, ਪਰ ਰੇਟ ਆਪਾਂ ਜਿਹੜੇ ਪਾਉਣੇ ਆ ਨਾ ਬਿਲਕੁਲ ਨਿਕਲੇ।
ਹੂੰ ਨਹੀਂ ਨਹੀਂ, ਬਸ ਠੀਕ ਹੈ, ਠੀਕ ਆ।
ਹਾਂ, ਨਿਕਲੇ ਨਿਕਲੇ। ਮੱਝਾਂ ਨਿੱਕੀਆਂ ਹੀ ਵਿੱਚ, ਮੱਝਾਂ ਵਿਚਾਰੀਆਂ ਵੱਡੀਆਂ ਨਹੀਂ, ਮੈਂ ਕਹੀ ਜੀਏ ਬੜੀਆਂ ਵੱਡੀਆਂ, ਹਾਂ ਐਵੇਂ ਕਹੀ ਜਾਈਏ।
ਨਹੀਂ ਆ ਨਹੀਂ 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 ਨਹੀਂ, ਬਿ- ਬਿਲਕੁਲ ਜੀ, ਬਿਲਕੁਲ।
ਹਾਂ ਹਾਂ, ਸੰਦੀਪ ਜੀ ਮੱਝ ਦੇ ਦਾਂਗੇ ਹਾਂ ਤੇ ਨਾ ਪੈਂਹਠ ਹਜ਼ਾਰ ਦੀ, ਤੇ ਬਾਕੀ ਛੋੜ ਛਾੜ ਹਰ ਇੱਕ ਨੂੰ ਕਰ ਦਾਂਗੇ, ਜੇ ਕੋਈ ਭੈਣ ਭਰਾ ਹੋਊਗਾ ਕੋਈ ਗੱਲ ਨਹੀਂ।
ਜਾਣ ਦੋ। ਚਲੋ ਠੀਕ ਠੀਕ ਹੈ ਭਾਜੀ।
ਆ ਵੀ ਤਾਜੀ ਸੂਈ ਸੰਦੀਪ ਜੀ, ਕੱਟੀ ਇਹਦੇ ਮਗਰ ਇੱਧਰ ਹੀ, ਅੱਜ ਤੀਜਾ ਦਿਨ
ਹਾਂਜੀ,
ਹਾਂ ਇੱਧਰ
ਸੂਈ ਨੂੰ ਛੇ ਸੱਤ ਕਿਲੋ ਬੌਲਾ ਹੋਊਗਾ।
ਠੀਕ ਆ, ਤੋਰੋ ਜੀ।
ਹਾਂ
ਲਓ ਜੀ, ਵੇਖੋ ਕਰਾਂ ਦੇ
ਹਾਂ ਹਾਂ, ਇਹਨੂੰ ਕੋਈ ਸੂਆ ਦੂਜਾ ਲਾਵੇ ਤੇ ਇਹਨੂੰ ਕੋਈ ਚੌਥਾ ਲਾਵੇ, ਆਪਣੀ ਸਮਝ ਨਾਲ ਵੇਖ ਲਓ, ਹਨਾ।
ਆ ਆ ਬਸ ਸਮਝਣਾ, ਬਿਲਕੁਲ ਜੀ।
ਆਪਣੇ ਤੁਹਾਡੇ ਵਾਲੀਆਂ ਘਰਾਂ ਤੋਂ ਆਈਆਂ, ਆਪਣੇ ਕੋਈ ਘਰ ਦੀਆਂ।
ਨਾ ਨਾ, ਬਿਲਕੁਲ ਬਿਲਕੁਲ ਭਾਈ ਜੀ, ਬਿਲਕੁਲ।
ਹਾਂਜੀ, ਪਰ ਦੁੱਧ ਨੂੰ ਨੌ ਦਸ ਕਿਲੋ ਦੇ ਜੂਗੀ, ਇਹ ਨਹੀਂ ਉਹਦਾ ਬਾਰਾਂ, ਆਪਾਂ ਪੈਸੇ ਵੀ ਉਨੇ ਕੁ ਲੈਣੇ ਨੌ ਦਸ ਕਿਲੋ ਦੇ।
ਲਓ ਜੀ, ਨੌ ਦਸ ਕਿਲੋ, ਠੀਕ ਆ। ਹੂੰ
ਅਮਨ ਓਏ,
ਚਵਾਈ ਇੱਕ ਨੰਬਰ ਹੋਊ, ਕੋਈ ਭੂਰ ਨਹੀਂ, ਕੋਈ ਫੱਟਾ ਨਹੀਂ।
ਆ ਜਾਓ ਜੀ, ਆ ਜਾਓ।
ਆ ਚੱਕ ਦੇ।
ਲਿਆਓ, ਆ ਜਾਓ।
ਆ ਗੋਇਆ ਸਾਈਡ ਤੇ ਕਰਦੇ ਕਾਲੇ ਤੇਰਾ ਨਹੀਂ ਇਹ।
ਠੀਕ ਆ, ਬਸ ਠੀਕ ਆ।
ਇੱਥੇ ਥੋੜਾ ਚਾਨਣ ਜਿਹਾ ਜ਼ਿਆਦਾ, ਉੱਥੇ ਹਨੇਰਾ ਜਿਹਾ, ਮੈਂ ਚੱਲ ਠੀਕ ਹੈ।
ਨਹੀਂ ਠੀਕ ਹੈ ਭਾਜੀ, ਨਾਲੇ ਹੁਣ ਗਰਮੀ ਆ ਗਈ ਤਾਂ ਭਲਾ ਇੱਥੇ ਬਣਾਇਆ।
ਬਾਕੀ ਹਾਂ ਹਾਂ ਗੱਲ ਆ ਜੀ। ਹਾਂਜੀ ਹਾਂਜੀ, ਹਾਂ ਹਾਂ।
ਹੂੰ।
ਚਲ ਆ ਇੱਧਰ, ਚੱਲ ਚੱਲ ਚੱਲ।
ਹਾਂਜੀ ਭਾਜੀ ਫਿਰ
ਰੇਟ ਨਾੜਾਂ ਬੜੀਆਂ ਚੱਡੇ ਦੇ ਇਹਦੇ ਵੀ ਹੈਗੀਆਂ ਜੀ, ਹੁਣ ਦੁੱਧ ਦਾ ਨਹੀਂ ਪਤਾ ਕਿੰਨਾ ਕਰਨਾ ਉਹਨੇ, ਪਰ ਨਾੜਾਂ ਕੱਲੀਆਂ ਕੀ ਕਰੂ, ਜਾ ਕੇ ਪਾਊਂਗਾ ਹੁਣ ਪੱਠੇ ਤੇ ਇਹਨੂੰ ਕਰਾਣਾ।
ਬਿਲਕੁਲ, ਹਾਂ ਬਿਲਕੁਲ ਜਿਹੜਾ ਹੈਗਾ ਜੀ। ਨਾ ਨਾ ਉਹਤੇ ਕੀ ਕਰਨਗੀਆਂ।
ਹਾਂ ਸੰਦੀਪ ਜੀ, ਹਾਂ ਤੇ ਨਾ ਸੱਠ ਹਜ਼ਾਰ।
ਸੱਠ ਹਜ਼ਾਰ ਦੀ, ਬਸ ਠੀਕ ਹੈ।
ਹਾਂ ਵੇਖੀ ਜਾਊ।
ਜਾਣ ਦਿਓ ਕਰਾਂ ਦੀ, ਵੇਖੀ ਚਲੋ ਰੇਟ ਕਰਾਂ ਦੀ, ਨਾਲੇ ਹੁਣ ਰੁੱਤ ਵੇਖੀ ਚਲੋ ਕਿਹੜੀ ਆਂਦੀ ਪਈ ਗਾਂ ਨੇ ਬਾਈ ਜੀ।
ਹਾਂ ਹਾਂ, ਵੇਖੋ ਤੋਦਾ ਦੇ ਥੱਲੇ ਦੇ। ਹਾਂ, ਸੂਆ ਵਾਲੇ ਮਹੀਨਾ ਚੋ ਗਏ ਤੇ ਜੇ ਨਾ ਕਿਸੇ ਨੂੰ ਪਸੰਦ ਆਵੇ ਨਾ ਤੇ ਫੇਰ ਇੰਨੇ ਦੀ ਮੈਨੂੰ ਦੇ ਦੇ, ਇਹ ਵੀ ਆਫਰ ਨਾਲ ਹੀ ਆ।
ਹਾਂ ਹਾਂ, ਇਹ ਇਹ ਨਹੀਂ, ਹਾਂ ਠੀਕ।
ਇਹਦੇ ਮਗਰ ਕੱਟੀ ਇਹਦੀ ਭੋਡੀ ਆ, ਸੂਈ ਹੋਈ ਆ ਪੰਜਾਂ ਮਹੀਨੇ ਦੀ।
ਅੱਛਾ ਜੀ,
ਲਓ ਜੀ, ਹਾਂ ਹਾਂ, ਬਾਅਦ ਚ ਆਪਾਂ ਕਹੀਏ ਤੇ ਦੁੱਧ ਅੱਠ ਕਿਲੋ ਹੋਊਗਾ ਪੱਕਾ।
ਆ ਬੱਲੇ ਹੈ ਨਾ ਜੀ, ਤੋਰੋ ਜੀ।
ਹਾਂ ਹਾਂ, ਇਹ ਨਹੀਂ ਵੀ ਬੱਚੇ ਨੇ ਹੋਣੇ, ਬੱਚੇ ਸਾਡੇ ਸਾਰੇ ਹੋਏ ਵਾ, ਆਪਾਂ ਕਿਸੇ ਕੋਈ ਧੋਖਾ ਨਹੀਂ ਕਰਨਾ ਇੱਕ ਇੱਕ ਪੈਸੇ ਦਾ ਵੀ।
ਬਿਲਕੁਲ ਬਾਈ ਜੀ, ਬਿਲਕੁਲ। ਹਾਂ ਹਾਂ,
ਕੋਈ ਉਹਨਾਂ ਪੈਸੇ ਦੇਣੇ ਆ, ਆਪਾਂ ਦੇਖ ਲਿਆਏ।
ਬਸ ਜੀ, ਬਸ ਬਸ। ਆਂ ਦੋ ਅੱਗੇ ਜੀ, ਲਿਆਓ ਕਰਾਂ ਦੇ।
ਲਿਆਓ ਜੀ, ਮੁਖੜਾ ਵੇਖੋ ਜੀ, ਵਲੈਤਨ ਗਾਂ ਦਾ ਮੁਖੜਾ ਵੇਖੋ।
ਵਾਹ ਮੁਖੜਾ।
ਦਵਾਈ ਜੋ ਇੱਕ ਨੰਬਰ ਦੀ ਸੰਦੀਪ ਜੀ
ਚਲੋ ਬਸ ਠੀਕ ਆ। ਹਾਂਜੀ ਬਾਈ ਜੀ ਫਿਰ
ਇਹਦਾ ਵੀ ਜਾਇਜ਼ ਰੇਟ ਪਾ ਦਈਏ।
ਜੈ ਜੀ।
ਪਾਣੀ ਵੇਖੀ, ਇਹ ਵੀ ਸੱਠ ਹਜ਼ਾਰ ਦੀ ਦੇ ਦਾਂਗੇ ਯਾਰ।
ਸੱਠ ਹਜ਼ਾਰ।
ਉਹ ਤਾਂ ਵੇਖ ਲੈ ਸੰਦੀਪ, ਦਸ ਵੀਹ ਦੇ ਹੋਏ ਕਿਸੇ ਨੂੰ ਸੱਠ ਹਜ਼ਾਰ ਦੇ ਮੈਂ ਤੇ ਨਹੀਂ ਪਾਈ ਤੈਨੂੰ ਵੀਡੀਓ ਤੇ ਪਾਈ ਹੋਣਾ।
ਨਹੀਂ ਭਾਈ, ਨਹੀਂ ਭਾਈ, ਨਹੀਂ ਭਾਈ।
ਆਹ ਝੋਟੀ ਤੋਕੜਿਆ ਜੀ, ਇਹ ਸੂਈ ਹੋਊਗੀ ਤਿੰਨਾਂ ਕਿ ਚੌਂ ਮਹੀਨਿਆਂ ਦੀ।
ਹਾਂਜੀ
ਦੁੱਧ ਬਾਕੀ ਛੇ ਸੱਤ ਕਿਲੋ ਇਹਦੇ ਕੋਲ,
ਹਾਂਜੀ,
ਸੱਤ ਕਿਲੋ।
ਸੱਤ ਕਿਲੋ ਦੁੱਧ ਆ, ਗੱਬਣ ਕੁਛ ਨਹੀਂ ਹੈਗਾ।
ਗੱਭਣ ਹੈ ਨਹੀਂ। ਠੀਕ ਆ।
ਟੀਕਾ ਲਵਾ ਕੇ ਮਿਲਦੀ ਜੇ, ਪਹਾੜਾ ਪਾ ਕੇ ਚਾਹੁੰਦੇ ਜੇ, ਬਾਅਦ ਚ ਨਾ ਕੋਈ ਸਾਨੂੰ ਆਖੇ ਵੀ ਇਹ ਹਾਂ ਗੱਲ ਆਪਾਂ ਗੱਲ ਨਹੀਂ ਕਰਾਉਣੀ ਕਿਸੇ ਨੂੰ।
ਹਾਂਜੀ, ਆ ਬਸ ਸਹੀ ਸਹੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ, ਨਹੀਂ ਆਪਾਂ ਪਹਿਲਾਂ ਦੱਸਣਾ ਆਪਣੀ ਤਸੱਲੀ ਕਰਕੇ, ਬੇਸ਼ੱਕ ਇਹ ਚੋ ਕੇ ਖਰੇ ਤਸੱਲੀ ਕਰਕੇ।
ਵੇਖੋ ਬਿਲਕੁਲ ਜੀ,
ਹਾਂ, ਹਾਲੇ ਟੀਕਾ ਲਵਾਉਂਦੀ ਜੇ, ਹੋ ਸਕਦਾ ਸਾਡੇ ਨਾ ਅੜੇ, ਉਹਦੀ ਕੋਈ ਗਰੰਟੀ ਕਿਸੇ ਰਕਮ ਦੀ ਨਹੀਂ।
ਤੇ ਲੱਤ ਨਹੀਂ ਚੱਕਣੀ ਹੈਗੀ, ਜਿੱਥੇ ਰੱਖ ਲਈ ਉੱਥੇ।
ਲਾਤ ਨਹੀਂ ਚੱਲਦੀ।
ਬਸ ਠੀਕ ਆ।
ਹਾਂ, ਪਹਾੜਾ ਪਾ ਕੇ ਬਹਿ ਜੀ ਜਾਂਦਾ।
ਆਓ ਕਰਾਂ ਦੇ। ਚਲੋ ਹਾਂਜੀ,
ਸੂਈ ਵੀ ਸੰਦੀਪ ਜੀ ਜ਼ਿਆਦਾ ਚਿਰ ਨਹੀਂ ਸੂਈ ਹੈ, ਕੋਈ ਤਿੰਨਾਂ ਚੌਂ ਮਹੀਨਿਆਂ ਦੀ ਹੈ।
ਠੀਕ ਹੈ।
ਹਾਂਜੀ ਹਾਂਜੀ, ਰੇਟ ਜੋ ਮਰਜ਼ੀ ਕਰੀਏ ਸੰਦੀਪ ਜੀ, ਮੁੱਲ ਪਚਵੰਜਾ ਸੱਠ ਜੋ ਮਰਜ਼ੀ, ਪੰਜਾਹ ਹਜ਼ਾਰ ਦੀ ਦੇ।
ਹਾਂਜੀ, ਪੰਜਾਹ ਹਜ਼ਾਰ ਦੀ, ਬਸ ਜਾਣ ਦਿਓ। ਚਲੋ ਹਾਂ
ਇਹ ਕਾਫੀ ਝੋਟੀ ਜੇ, ਇਹ ਸੂਈ ਜੇ ਦੋ ਮਹੀਨਿਆਂ ਦੀ, ਅਗਲੇ ਆਂਦੇ ਆ ਦੁੱਧ ਇਸ ਰਹੇਗਾ ਸੱਤ ਅੱਠ ਕਿਲੋ ਦਾ, ਐਦਾਂ ਮਿਲਦੀ ਜੇ ਥਾਪੀ ਤੇ, ਬੱਚਾ ਨਹੀਂ ਹੈਗਾ, ਐਦਾਂ ਥਾਪੀ ਤੇ ਬਜੋ ਕੋਈ ਚੱਕਰ।
ਹਾਂਜੀ, ਬੱਚੇ ਬੱਚੇ ਹੈ ਨਹੀਂ, ਬਸ ਠੀਕ। ਇਹ ਵੀ ਤੋਰੋ ਭੱਗੀ ਜੀ। ਲਓ ਜੀ, ਵੇਖੋ ਵੱਡੀ ਹੈ ਜੀ। ਆਹ ਵੇਖੋ ਕਰਾ ਦੇ।
ਤੁਰਨ ਲੱਗਾ ਮਾੜੇ ਆ ਮਾਰਦੀ ਦੇ ਟੁਕਾ ਟੁਕਾ ਆ ਮਾੜੇ ਮਾਰਦੀ।
ਸਰਨ ਸਰਨ ਹਨਾ ਜੀ?
ਬਾਅਦ 'ਚ ਆਪਾਂ ਗੱਲ ਸਾਰਾ ਕੁਝ ਦੱਸ ਕੇ ਨਾ ਫਿਰ ਕੋਈ ਸਾਨੂੰ ਲਾਂਭੇ ਦਾ ਫੋਨ ਨਾ ਕਰੇ ਵੀ ਇਹ ਟੁੰਕਾ ਮਾਰਦੀ ਮਾਰਦੀ ਨਹੀਂ ਮਾਰਦੀ, ਦੱਸਣ ਡਏ ਆਪਾਂ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂਜੀ, ਹਾਂ, ਜੋ ਉਹਨਾਂ ਕੋਲ ਲਗਾ ਕੇ ਫਿਰ ਸਾਨੂੰ ਲਾਂਭਾ ਦੇਣ ਦਾ ਫਾਇਦਾ ਕੋਈ।
ਬਿਲਕੁਲ ਭਾਜੀ।
ਹਾਂਜੀ ਹਾਂਜੀ।
ਹਾਂਜੀ ਭਾਜੀ,
ਸੰਦੀਪ ਜੀ, ਝੋਟੀ ਚੰਗੀ ਹੈ, ਚਲੋ ਮਾੜੀ ਨਹੀਂ, ਸਾਫ ਸੁਥਰੀ, ਸੀਲ ਠੰਡੀ ਹੈ, ਧਾਰ ਦੇ ਦੋ ਹੁਣੇ ਬਹਿ ਜਾਓ ਥੱਲੇ, ਉਸੇ ਵੇਲੇ ਮੇਰੇ ਕੋਲ ਬੰਦੇ ਤਿੰਨ ਨਾਲ ਚਲੋ। ਹਾਂ ਤੇ ਨਾ ਇਹ ਵੀ ਆ ਪਚਵੰਜਾ ਹਜ਼ਾਰ ਦੀਆਂ, ਥਣ ਜਿਹੜੇ ਬਹੁਤ ਸਾਫ ਹੈ, ਸਾਰੀ ਸਾਫ ਹੈ ਝੋਟੀ।
ਬਸ ਪਚਵੰਜਾ ਹਜ਼ਾਰ ਦੇਣੀ ਆ।
ਹਾਂ ਹਾਂ, ਬਿਲਕੁਲ ਜਾਇਜ਼ ਰੇਟ ਹੈ ਜੀ।
ਚਲੋ ਠੀਕ ਠੀਕ।
ਇਹਦੇ ਵਿੱਚ ਕੀ ਆ? ਇਹਦੇ ਵਿੱਚ ਆ ਵੀ ਦੂਜਾ ਸੂਆ ਹੋਈ ਸੂਈ ਤੇ ਉਹ ਬੱਚਾ ਨਾ
ਤੇ
ਵੇ
ਤਾਜੀ ਸੂਈ, ਕੋਈ ਪੰਜਾਂ ਲਾ ਲਓ, ਚੌਂ ਲਾ ਲਓ, ਅੱਠ ਕਿਲੋ ਦੁੱਧ ਖੁੱਲਾ ਝੋਟੀ ਕੋਲ।
ਲਓ ਜੀ ਵੇਖੋ, ਹਾਂ
ਹਾਂਜੀ ਹਾਂਜੀ। ਵੇਖੋ ਵੇਖੋ, ਕਰਦੀ ਕਰਦੀ।
ਧਿਆਨ ਨਾਲ, ਨੂਰਾ ਕਾਇਮ ਹੀ ਬੜੀ ਆ,
ਮਾੜਾ
ਹਾਂ,
ਨੂਰਾ ਬੜੀ ਗਿਆ।
ਹਾਂਜੀ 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 ਹਾਂਜੀ।
ਆ ਬੱਚਾ ਕੱਟੀ ਹੈ ਜੀ, ਕੱਟੀ ਮਗਰ
ਤੋਰੋ ਫੜ ਕੇ
ਆ ਜਾ।
ਹਾਂ।
ਇਹ ਤੇਰੀਆਂ ਫੋਟੋਆਂ ਖਿੱਚਣ ਡਏ ਆ, ਕਿਉਂਕਿ ਕਿਉਂਕਿ ਫੋਟੋਆਂ ਖਿੱਚਣ ਨੂੰ ਕਿੰਨੇ ਪੈਸੇ ਕਰਦੇ ਆਹੋ, ਲੈ ਆ ਨੂਰਾ ਬੰਦ ਇੱਥੇ ਮਰਵਾ ਦੇ ਥੱਲੇ ਬੰਦ।
ਹਾਂਜੀ, ਆ ਤੇਰੀ ਫੋਟੋ ਖਿੱਚੀ ਆ, ਤੂੰ ਟੱਪੀ ਜਾਨੀ ਆ। ਇੱਥੇ ਰੱਖੋ ਬੰਨੋ।
ਚਵਾਈ ਚੋਈ ਦੀ ਸੰਦੀਪ ਜੀ ਇੱਕ ਨੰਬਰ ਹੋਊ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਥਾਣ ਵੱਧ ਘੱਟ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਆ।
ਹਾਂ ਹਾਂ।
ਬੋਲੋ ਜੀ।
ਅੱਜ ਜਾਇਜ਼ ਰੇਟ ਹੀ ਦੇਣੀ ਆ ਵਿੱਕੀ, ਇਹ ਵੀ ਪਚਵੰਜਾ ਦੇ ਚੱਲਣ ਦੇ ਵੇਖੀ ਜਵੜ।
ਜਾਣ ਦੋ ਬਾ, ਠੀਕ ਆ।
ਹਾਂ, ਵੇਚਣੀ ਆਪਾਂ ਰੱਖਣੀ ਥੋੜੀ।
ਪਚਵੰਜਾ ਪੰਜਾਹ ਪੰਜਾਹ, ਕੋਈ ਕੋਈ ਬੜਾ ਪਾ ਹੈ ਹੀ ਨਹੀਂ ਇਹ ਆਨਸਰ ਹੀ।
ਹਾਂ ਹਾਂ, ਬਿਲਕੁਲ ਆਪਣੇ ਨੂੰ ਜਾਇਜ਼ ਪਾਇਆ, ਬਾਕੀ ਉਹ ਆਪਣੀ ਹਰ ਇੱਕ ਮਰਜ਼ੀ ਕਰੇ।
ਬਿਲਕੁਲ, ਬਸ ਜੀ, ਬਸ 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 ਬਸ।
ਹਾਂ, ਚੰਗੀ ਲੱਗੇ ਲੈ ਜੇ, ਨਹੀਂ ਚੰਗੀ ਲੱਗੇ ਕੋਈ ਗੱਲ ਨਹੀਂ।
ਬਿਲਕੁਲ ਭਾਜੀ, ਬਿਲਕੁਲ।
ਹਾਂ ਹਾਂ।
ਚਲੋ
ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ। ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਪਿੰਡ ਆਪਣਾ ਰਾਮਪੁਰਾ। ਰਾਮਪੁਰਾ ਝੀਤੇ ਕਰਕੇ ਮਸ਼ਹੂਰ ਆ, ਗੋਲਡਨ ਗੇਟ ਦੇ ਬਿਲਕੁਲ ਕੋਲ ਆ।
ਠੀਕ ਆ, ਚਲੋ
ਹਾਂਜੀ ਹਾਂਜੀ। ਕੋਈ ਬਾਕੀ ਕਿਸੇ ਰਕਮ ਦਾ ਗੱਲ ਹੋਏ ਸਾਨੂੰ ਫੋਨ ਕਰ ਲਓ, ਜੇ ਨਾ ਪਤਾ ਲੱਗਿਆ ਆਪਾਂ ਸਮਝਾ ਦਾਂਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।